ਸਾਰੇ ਮਸੀਹ ਭਾਈ ਭੈਣਾਂ ਨੂੰ ਜੈ ਮਸੀਹ ਦੀ। ਅੱਜ ਇਸ ਸਿਸਟਰ ਦੀ ਅਸੀਂ ਗਵਾਹੀ ਨੂੰ ਸੁਣਨ ਜਾ ਰਹੇ ਹਾਂ ਕਿ ਕਿਸ ਪ੍ਰਕਾਰ ਪਰਮੇਸ਼ਰ ਦੇ ਆਤਮਾ ਨੇ ਇਹਨਾਂ ਦੇ ਜੀਵਨ 'ਚ ਕੰਮ ਕੀਤਾ। ਜਿਸ ਤਰ੍ਹਾਂ ਦੂਸਰਾ ਕੁਰਿੰਥੀਓ ਦੀ 3 ਦੀ 17 'ਚ ਲਿਖਿਆ ਕਿ ਜਿੱਥੇ ਕਿਤੇ ਪ੍ਰਭੂ ਦਾ ਆਤਮਾ ਹੈ, ਉੱਥੇ ਸੁਤੰਤਰਤਾ, ਆਜ਼ਾਦੀ ਹੈ। ਮੇਰੇ ਪ੍ਰਿਯੋ, ਪ੍ਰਭੂ ਨੇ ਇਸ ਭੈਣ ਦੇ ਜੀਵਨ 'ਚ ਬਹੁਤ ਅਜੀਬ ਔਰ ਅਚੰਭੀ ਰੀਤੀ ਨਾਲ ਕਾਰਜ ਕੀਤਾ। ਇਸ ਭੈਣ ਦੇ ਜੀਵਨ 'ਚ ਈਵਲ ਸਪਿਰਿਟ ਔਰ ਬਹੁਤ ਹੀ ਮੁਸ਼ਕਲ ਔਰ ਪਰੇਸ਼ਾਨੀ ਔਰ ਰੋਗ ਬਿਮਾਰੀ ਸੀ। ਪ੍ਰਭੂ ਨੇ ਇਸ ਭੈਣ ਨੂੰ ਡਿਲੀਵਰ ਕੀਤਾ, ਮਸਹ ਕੀਤਾ ਔਰ ਖੁਦਾਵੰਦ ਨੇ ਆਪਣੇ ਸ਼ੁਭ ਸਮਾਚਾਰ ਲਈ ਇਸ ਭੈਣ ਨੂੰ ਚੁਣਿਆ। ਆਓ ਇਸ ਭੈਣ ਦੀ ਗਵਾਹੀ ਨੂੰ ਇਸ ਦੇ ਮੂੰਹੋਂ ਅਸੀਂ ਸੁਣਦੇ ਹਾਂ। ਆਮੀਨ। ਪ੍ਰਭੂ ਇਸ ਗਵਾਹੀ ਦੇ ਦੁਆਰਾ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇ। ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਅਤੇ ਸਾਮਰਥੀ ਨਾਮ 'ਚ ਮੰਗਦੇ, ਆਮੀਨ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਤੇ ਮੈਂ ਮਲੇਸ਼ੀਆ ਤੋਂ ਬੋਲ ਰਹੀ ਹਾਂ। ਮੇਰਾ ਨਾਮ ਰਜਿੰਦਰ ਹੈ। ਤਾਂ ਪਿੰਕੀ ਸਿਸਟਰ ਜੀ ਨਾਲ ਸਾਡੀ ਗੱਲ ਹੋਈ ਸੀਗੀ ਤੇ ਉਹਨਾਂ ਨੇ ਸਾਡੇ 'ਤੇ ਦੁਆ ਪ੍ਰਾਰਥਨਾ ਕੀਤੀ। ਪਹਿਲਾਂ ਮੈਨੂੰ ਬਹੁਤ ਸੁਪਨੇ ਆਉਂਦੇ ਸੀਗੇ ਤੇ ਹੁਣ ਉੱਦਾਂ ਦੇ ਨਾ ਕੋਈ ਸੁਪਨਾ ਆਉਂਦਾ, ਨਾ ਵਧੀਆ ਨੀਂਦ ਆਉਂਦੀ ਹੈ। ਤੇ ਮੈਂ ਧੰਨਵਾਦ ਕਰਦੀ ਹਾਂ, ਇਹਨਾਂ ਨੇ ਮੇਰੀ ਫੈਮਿਲੀ ਨੂੰ ਵੀ ਸਾਰੀ ਨੂੰ ਜੋੜਿਆ, ਮੇਰੀ ਫੈਮਿਲੀ ਵੀ ਵਧੀਆ ਚਰਚ 'ਚ ਜਾਣ ਲੱਗ ਗਈ। ਤਾਂ ਮੈਂ ਰੱਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਸਿਸਟਰ ਜੀ ਦਾ ਵੀ ਧੰਨਵਾਦ ਕਰਦੀ ਹਾਂ। ਵਧੀਆ ਠੀਕ ਠਾਕ ਹੈ, ਮੇਰੀ ਫੈਮਿਲੀ ਚਰਚ ਨਾਲ ਜੁੜ ਗਈ ਹੈ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਇਹਨਾਂ ਦਾ।